ਕਾਰਪੋਰੇਸ਼ਨ ਦਾ ਕਰਾ ਸਿਆਪਾ। ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ, ਬਾਬਾ ਸਾਹਿਬ ਤੁਹਾਡੀ ਨੇਕ ਕਮਾਈ।
ਬੇਨਤੀਆਂ ਕਰਦੇ ਤੇ ਮਜਬੂਰਨ ਸੜਕਾਂ ਤੇ ਆਉਣਾ ਪਿਆ ਨਾ। ਨਹੀਂ ਤਾਂ ਦੇਖੋ, ਮਜਬੂਰਨ ਸੜਕਾਂ ਤੇ ਆਉਣਾ।
ਸਾਰੇ 6 ਮਹੀਨੇ ਪਹਿਲਾਂ ਵੀ ਇਹ ਗੱਲ ਦਾ ਤੇ ਬਿਆਨ ਹੋਏਗੇ ਵੀ ਇਹ ਸਾਰੇ ਕੰਮ ਮਸਲੇ ਹੱਲ ਹੋਣੇ, ਉਦੋਂ ਤੋਂ ਹੋਏ ਨਹੀਂ ਆ। ਸਾਰੇ ਵਿਹਲੇ ਥੋੜਾ ਵਾ ਜਿਹੜੇ ਘਰਾਂ ਤੋਂ ਆਉਂਦੇ ਨੇਗੇ, ਇਹ ਮੁਸ਼ਕਲਾਂ ਤੇ ਆਉਂਦੇ।
ਸੀਵਰੇਜ ਵਾਲੇ ਕਹਾਣੀ ਖਤਮ। ਮਾੜਾ ਦੇ ਜੇਈ ਆ, ਉਹਨਾਂ ਨਾਲ ਫੋਨ ਤੇ ਸੰਪਰਕ, ਉਹਨਾਂ ਦਾ ਫੋਨ ਨਹੀਂ ਛੁੱਟਦਾ, ਪਤਾ ਨਹੀਂ ਕਿਹੜੇ ਉੱਥੇ ਆਪਾਂ ਫੌਜੀ ਤੇ ਚਲਾਈ ਜਾਂਦਾ। ਚੀਜ਼ ਪੂਰਾ ਭਾਈ ਲਾ ਲਓ, ਇਹਨਾਂ ਦਾ ਮੋਟਰ ਪਈ ਹੈਗੀ ਇੱਕ ਵੀ ਉਹ ਨਵੀਂ ਪਾ ਦਿਓ, ਲੇਕਿਨ ਉਹ ਟਾਕੋ ਮਾਫੀ ਪਤਾ ਨਹੀਂ ਕਿਹਦਾ ਦਬਾਅ, ਹੁਣ ਉਹ ਵੀ ਦੱਸ ਦੇਣ ਆਣ ਕੇ ਅੱਜ। ਉਹ ਜਵਾਹਰ ਨਗਰ, ਜਿੰਦ ਨਗਰ, ਮਹਿਬੂਬਾ ਕਹਿੰਦਾ ਵਾ 8-10 ਆਬਾਦੀਆਂ IAS। ਤੇ ਗੁਨਾਹ ਸਾਡੇ ਇਲਾਕੇ ਦਾ ਵੀ ਇਹੋ ਜਿਹਾ ਇੱਥੇ ਅਫਸਰ ਹੁੰਦੇ, ਅਸੀਂ ਨਰਕ ਦੀ ਜ਼ਿੰਦਗੀ ਜੀਏ।
ਇੱਕ ਮੋਟਰ ਕੱਢ ਕੇ ਲੈ ਗਏ, ਬਾਅਦ ਚ ਪਾਈ ਨਹੀਂ।
ਕੋਈ ਸਮੇਂ ਦੇ ਵਿੱਚ ਪਾਣੀ ਜਿਹੜਾ 70 ਮਿੰਟ ਨਹੀਂ ਪੂਰਾ ਕਰਦਾ।
ਜਿਹੜੀ ਲਾਉਂਦੇ ਆ ਲੋਕ, ਤੇ ਉਹ ਇੱਥੋਂ ਜਾ ਕੇ ਬਾਜ਼ਾਰਾਂ ਨੂੰ ਛੱਡੀ ਜਿਹੜੇ ਕੱਲ੍ਹ ਨੂੰ 5-5 ਫੁੱਟ ਬਾਜ਼ਾਰ ਨਾਲ ਹੀ ਆਣਾ ਨਾ, ਬਾਹਰ ਸੜਕ ਨਾਲ ਮਿਲ ਗਿਆ। ਔਰ ਉੱਥੇ ਨਾਲ ਨਾਲ ਦੀ ਕਟਾਈ ਦੀ ਥੱਲੇ ਮਿੱਟੀ ਪਾ ਰਹੇ ਰੇਤਲੀ, ਉੱਤੇ ਰੇਤ ਖਿਲਾਰ ਰਹੇ। ਦੇਖੋ, ਇਹ ਸਿਸਟਮ ਹੁੰਦਾ ਹਰ ਚੀਜ਼ ਦਾ। ਅਸੀਂ ਵੀ ਹੱਥੀਂ ਕੰਮ ਕਰਨਾ ਜਾਣਦੇ ਸਾਰਾ। ਉਹ ਤੇ ਕੋਈ ਵੀ ਦੇਖ ਸਕਦਾ, ਉਹ ਤੇ ਬਾਰਿਸ਼ ਇੱਕ ਹੀ ਆ ਗਈ ਜ਼ੋਰ ਨਾਲ, ਸਾਰੀਆਂ ਟਾਈਲਾਂ ਨਰਮ ਪੈ ਜਾਣਗੀਆਂ।
ਸਰ, ਵਾਟਰ ਸਪਲਾਈ ਦਾ ਕਿੱਦਾਂ ਚਾਲੂ ਕਰਾਓਗੇ ਓਪਨ ਲਾਈਨ?
ਭਾਜੀ, ਉਹ ਤੋਂ ਅਗਲਾ ਗੇਟ ਜਿਹੜਾ।
ਤੇ ਸਰ, ਉੱਪਰ ਪਾਈਪਲਾਈਨ ਕਿੱਦਾਂ ਚਾਲੂ ਕਰਾਓਗੇ ਜਿਹੜੀ ਕਮਿਸ਼ਨਰ ਸਾਹਿਬ ਨੇ ਆਰਡਰ ਕੀਤੇ ਆ? ਜਿਹੜਾ ਅਫਸਰ ਚੱਲ ਜਾਂਦਾ, ਸਾਈਨ ਕਰ ਦਿੰਦਾ, ਉਹ ਭੇਜ ਦੇਣੀ ਆ। ਕਿੰਨੇ ਦਿਨਾਂ 'ਚ? ਕੋਈ ਅਲਟੀਮੇਟ ਤੇ ਦਿਓ ਵੀ ਕਿੰਨੇ ਚਿਰ
2 ਦਿਨ ਦਾ, 4 ਦਿਨ ਦਾ ਕੋਈ ਸਮਾਂ ਦੇ ਦਿਓ।
ਐਸਸੀ ਸਾਹਿਬ ਨੇ 2-4 ਦਿਨ ਦਾ ਕਿਹਾ ਸੀ।
ਤੁਸੀਂ ਕਿਹੜਾ ਆਪਣੀ ਜੇਬ ਚੋਂ ਲਾਉਣੇ ਆ? ਤੁਸੀਂ ਕਹਿੰਦੇ ਆਪਣਾ ਟਾਈਮ ਦਿਓ, ਤੁਸੀਂ ਕਿਹੜਾ ਜੇਬ ਚੋਂ ਲਾਉਣੇ ਕੱਢਣੇ? ਇੱਕ ਹਫ਼ਤੇ ਤੋਂ ਨਹੀਂ ਹੋਇਆ ਤੇ ਹੜਤਾਲ ਸਰ ਤੇ ਮੂੰਹ ਨੂੰ ਅੱਜ ਧਰਨਾ ਦਿੱਤੇ ਬਾਅਦ ਵਿੱਚ ਐਪਲੀਕੇਸ਼ਨ ਕੀ ਮਿਲਣੀ ਹੈ?
ਭਾਜੀ, ਸਾਨੂੰ ਕੂੜੇ ਦੀ ਲਿਫਟਿੰਗ ਹੋਣੀ ਚਾਹੀਦੀ ਟਾਈਮ ਟੂ ਟਾਈਮ, ਬਹੁਤ ਬੁਰਾ ਹਾਲ ਹੋਇਆ ਪਿਆ।
ਸਭ ਤੋਂ ਪਹਿਲਾਂ ਫਤਿਹ ਸਾਂਝ ਪਾਓ ਜੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਸੰਵਿਧਾਨ। ਤੁਸੀਂ ਪ੍ਰੈਸ ਵਾਲੇ ਵੀਰ ਜ਼ਿਆਦਾ ਵੈਸੇ ਜਾਣਦੇ ਜੇ, ਕਿਉਂਕਿ ਤੁਹਾਨੂੰ ਪਤਾ ਮਸਲੇ ਕਿੱਥੋਂ ਹੁੰਦੇ ਤੇ ਕਿੱਥੋਂ ਉੱਠਦੇ ਤੇ ਕਿਸ ਤਰ੍ਹਾਂ ਹੱਲ ਹੁੰਦੇ ਹੈਗੇ ਆ। ਕਾਫੀ ਸਮੇਂ ਤੋਂ ਅਮਰ ਸ਼ਹੀਦ ਬਾਬਾ ਸੰਤ ਸਿੰਘ ਤੇ ਬਾਬਾ ਜੀਵਨ ਸਿੰਘ ਦੀ ਯਾਦਗਾਰੀ ਗੇਟ, ਜਿਨ੍ਹਾਂ ਦੀ ਉਸਾਰੀ ਚੱਲ ਰਹੀ ਸੀ, ਤਕਰੀਬਨ 3 ਸਾਲ ਤੋਂ ਉੱਪਰ ਹੋ ਗਿਆ ਸਮਾਂ। ਇਹ ਇਸੇ ਤਰ੍ਹਾਂ ਹੀ ਵਿਰੋਧ ਪ੍ਰਦਰਸ਼ਨ ਕਰਕੇ ਹੀ ਕੰਮ ਚਾਲੂ ਕਰਾਈਦਾ, ਲੇਕਿਨ ਇਹ ਗੁੰਮਟ ਤੇ ਰੱਖ ਤੇ ਇਹਨੂੰ ਨਾ ਤੇ ਨਾਂ ਲਿਖਿਆ ਗਿਆ ਸੀ ਦਸਾਂ ਦਾ ਸੁਚੱਜੇ ਢੰਗ ਨਾਲ, ਜਦ ਕਿ ਇਹਨਾਂ ਨੂੰ ਲਿਖ ਕੇ ਵੀ ਦਿੱਤਾ PWD ਦੇ ਅਧਿਕਾਰੀਆਂ ਨੂੰ, ਔਰ ਨਾ ਇਹ ਗੁੰਮਟਾਂ ਨੂੰ ਕੋਈ ਪੇਂਟ ਕੀਤਾ ਗਿਆ, ਜੋ ਕਿ ਗੇਟ ਦਾ ਪੇਂਟ ਵੀ ਹੋਣਾ। ਜੇ ਇਹਨਾਂ ਨੇ ਅਰਥ ਦਾ ਬੋਰ ਕਿਹਾ ਹੈਗਾ ਕਿ ਇੱਕ ਕੋਲੇ ਵਾਲਾ ਬੋਰ ਹੁੰਦਾ ਉਹ ਹੋਊਗਾ, ਲੇਕਿਨ ਇਹ ਇੱਕ ਸੁੱਕਾ 10 ਕੁ ਫੁੱਟ ਦਾ ਬੋਰ ਕਰਕੇ ਕੋਈ ਲੂਣ ਨਹੀਂ ਪਾਇਆ, ਕੋਈ ਨਹੀਂ, ਉਸੇ ਤਰ੍ਹਾਂ ਹੀ ਉਹਨੂੰ ਛੱਡਤਾ ਵਾ ਔਰ ਲਾਈਟਾਂ ਨਹੀਂ ਲੱਗੀਆਂ ਇਹ ਤੇ। ਫਿਰ ਇਸੇ ਤਰ੍ਹਾਂ ਇੰਡਸਟਰੀ ਦਫ਼ਤਰ ਲਾਗੇ ਇੱਕ ਗੇਟ ਹੈਗਾ ਨਿਊ ਜਵਾਹਰ ਨਗਰ ਨੂੰ ਮੋੜ ਮੁੜਦਾ, ਉਹ ਬਾਬਾ ਸੰਤ ਸਿੰਘ ਜੀ ਦੇ ਨਾਂ ਤੇ ਆ। ਉਹਦੇ ਹਿਸਾਬ ਲਾ ਲਓ 5-5 ਫੁੱਟ ਪਿੱਲਰ ਭਰ ਕੇ ਤੇ 3 ਸਾਲ ਹੋ ਗਏ ਉਸੇ ਤਰ੍ਹਾਂ ਛੱਡੇ। ਮੈਨੂੰ ਲੱਗਦਾ ਵੀ ਕੋਈ ਇਹੋ ਜਿਹੇ ਅਨਸਰ ਜਿਹੜੇ ਨਸ਼ੇ ਦੇ ਆਦੀ ਆ, ਉਹਨਾਂ ਨੇ ਉਹ ਸਰੀਏ ਹੀ ਲੈ ਜਾਣੇ ਵੱਢ ਵੱਢ ਕੇ ਉੱਥੋਂ। ਲੇਕਿਨ ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ। ਪਰ ਹਾਈ ਵੋਲਟੇਜ ਤਾਰਾਂ ਸਾਡੇ ਸ਼ਹੀਦ ਬਾਬਾ ਸੰਤ ਸਿੰਘ, ਰਾਣਾ ਗਾਰਡਨ, ਜਵਾਹਰ ਨਗਰ, ਨਿਊ ਜਵਾਹਰ ਨਗਰ, ਮਹਿਬੂਬਪੁਰੇ ਦੇ ਵੀ 4-5 ਨੰਬਰ ਗਲੀ ਦੇ ਘਰਾਂ ਤੋਂ ਲੰਘਦੀਆਂ, ਜਿਨ੍ਹਾਂ ਨਾਲ ਕਈ ਨਾ ਪਰਿਵਾਰਾਂ ਦਾ ਨੁਕਸਾਨ ਵੀ ਹੋਇਆ। ਬਾਲ ਬਾਲ ਬਚੇ ਜਾਨ ਨਾ ਜਾਣ ਤੋਂ। ਲੇਕਿਨ ਇਹਨਾਂ ਨੂੰ ਮੰਗ ਪੱਤਰ ਦੇਣ ਦੇ ਬਾਅਦ ਡੀਸੀ ਸਾਹਿਬ ਨੂੰ, ਬਿਜਲੀ ਬੋਰਡ ਨੂੰ, ਫੂਡ ਸਪਲਾਈ ਦੇ ਅਫਸਰਾਂ ਨੂੰ, ਕਿਸੇ ਦੇ ਕੰਨ ਤੋਂ ਜੂੰ ਨਹੀਂ ਸਰਕੀ। ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਐਸਈ ਸਾਹਿਬ ਨੂੰ ਵਾਟਰ ਸਪਲਾਈ ਨੂੰ ਇੱਕ ਲਿਖਤੀ ਹੁਕਮ ਜਾਰੀ ਕੀਤਾ ਹੈਗਾ ਕਿ ਇਹ ਜਿਹੜਾ ਵਾਟਰ ਸਪਲਾਈ ਦੀ ਸਮੱਸਿਆ ਵਾ ਗਈ ਵਾਰਡ ਨੰਬਰ 31 ਦੀ ਤੇ ਮਕਬੂਲਪੁਰੇ ਦੀ, ਇਹ ਤੁਸੀਂ ਜਲਦੀ ਐਸਟੀਮੇਟ ਦਵਾ ਕੇ ਮੇਰਾ ਸਾਈਨ ਕਰਾਓ ਤੇ ਓਪਨ ਪਾ ਦਿਓ। ਲੇਕਿਨ ਰਜੇਸ਼ ਕੁਮਾਰ ਜੇਈ ਉਹਨਾਂ ਨੂੰ ਐਸਸੀ ਸਾਹਿਬ ਨੇ ਕਹਿ ਦਿੱਤਾ, ਲੇਕਿਨ ਉਹਨਾਂ 2-3 ਦਿਨ ਦਾ ਟਾਈਮ ਮੰਗਿਆ, ਲੇਕਿਨ ਅੱਜ 3 ਮਹੀਨੇ ਹੋ ਗਏ, ਕੋਈ ਨਹੀਂ ਵੜਿਆ। ਔਰ ਇਸੇ ਤਰ੍ਹਾਂ ਰਾਸ਼ਨ ਕਾਰਡਾਂ ਦਾ ਵੀ ਮਸਲਾ ਵਾ, ਭਗਵੰਤ ਮਾਨ ਜੀ ਨੇ ਕਹਿ ਤਾ ਕਿ ਸਾਰੇ ਬਹਾਲ ਕਰ ਦਿਓ, ਲੇਕਿਨ ਨਹੀਂ, ਕੋਈ ਚੁਣਿੰਦੇ ਜਿਹੜੇ ਕੋਈ ਉਹਨਾਂ ਦੇ ਪਰਉਪਕਾਰ ਹੈਗੇ, ਉਹ ਫੂਡ ਸਪਲਾਈ ਅਫਸਰਾਂ ਜਾ ਕੇ ਬਹਿ ਗਏ ਆ, ਉਹਨੇ ਕੋ ਚਾਲੂ ਕਰਤੇ। ਬਾਕੀ ਸਤਿ ਸ੍ਰੀ ਅਕਾਲ ਹੈਗੀ। ਪਰਿਵਾਰਾਂ ਨੂੰ ਵੱਧ ਘੱਟ ਅੱਗੋਂ ਬੋਲਦੇ ਡਿਪੂ ਹੋਲਡਰ ਗਈ, ਅੱਗੋਂ ਆਂਦੇ ਤੁਸੀਂ ਕਿਹੜੇ ਇਹ ਪੈਸੇ ਖਰਚ ਰਹੇ, ਫ੍ਰੀ ਦੀ ਆਉਂਦੀ। ਜੇ ਫ੍ਰੀ ਦੀ ਆਉਂਦੀ ਹੈਗੀ ਤਾਂ ਉਹ ਤੇ ਜਾ ਕੇ ਡਿਪੂ ਹੋਲਡਰਾਂ ਕਈਆਂ ਦੇ ਕਾਰਡ ਚੈੱਕ ਕਰ ਲਓ ਡਾਟਾ, ਔਰ ਇਹਨਾਂ ਦੇ ਖੁਦ ਦੇ ਤਿੰਨਾਂ ਤਿੰਨਾਂ ਪਰਿਵਾਰਾਂ ਦੇ ਕਾਰਡ ਰਾਸ਼ਨ ਕਾਰਡ ਬਣੇ ਆ। ਜੇ ਇਹਨਾਂ ਨੂੰ ਅਧਿਕਾਰ ਆ ਰਾਸ਼ਨ ਕਾਰਡਾਂ ਦਾ, ਤੇ ਆਮ ਜਨਤਾ ਨੂੰ ਨਹੀਂ, ਗਰੀਬ ਜਨਤਾ ਨੂੰ ਨਹੀਂ? ਜੇ ਟੂਥਪੇਸਟ ਲੈਂਦੇ ਤਾਂ ਟੈਕਸ ਦਿੰਦੇ ਸਰਕਾਰ ਨੂੰ, ਸਾਬਣ ਨਹਾਉਣ ਵਾਲਾ ਲੈਂਦੇ ਤਾਂ ਟੈਕਸ ਦਿੰਦੇ, ਜੇ ਤੇਲ ਲਿਆਉਂਦੇ ਆ ਸਰ੍ਹੋਂ ਦਾ ਤਾਂ ਟੈਕਸ ਦਿੰਦੇ, ਰਿਫਾਈਂਡ ਲਿਆਉਂਦੇ ਤਾਂ ਟੈਕਸ ਦਿੰਦੇ ਆ, ਜੇ ਅਸੀਂ ਮੈਡੀਸਨ ਲਿਆਉਂਦੇ ਆ ਆਪਣੇ ਘਰ 'ਚ ਤਾਂ ਟੈਕਸ ਦਿੰਦੇ ਆ, ਕੱਪੜਾ ਲਿਆਉਂਦੇ ਆ ਤਾਂ ਟੈਕਸ ਦਿੰਦੇ ਆ, ਰੋਡ 'ਤੇ ਚੱਲਦੇ ਆ ਤਾਂ ਟੈਕਸ ਦਿੰਦੇ ਆ, ਬਿਜਲੀ ਵਰਤਦੇ ਆ ਤਾਂ ਟੈਕਸ ਦਿੰਦੇ ਆ, ਜੇ ਅਸੀਂ ਫਰਿੱਜ ਕੂਲਰ ਲਿਆਉਂਦੇ ਤਾਂ ਟੈਕਸ ਦਿੰਦੇ ਆ। ਮੈਨੂੰ ਇਹ ਦੱਸਣ ਵੀ ਆਮ ਜਿਹੜੇ ਸਲਿਮ ਏਰੀਏ 'ਚ ਲਿਓ ਸਾਡੇ ਪਰਿਵਾਰ ਰਹਿੰਦੇ ਆ, ਉਹ ਹਰ ਚੀਜ਼ ਦਾ ਟੈਕਸ ਦਿੰਦੇ ਆ, ਫਿਰ ਉਹਨਾਂ ਨੂੰ ਇਹ ਸਹੂਲਤਾਂ ਤੋਂ ਵਾਂਝਾ ਕਿਉਂ ਰੱਖ ਰਹੀ ਸਰਕਾਰ? ਕਿਉਂ ਸਾਰੇ ਡਿਪਾਰਟਮੈਂਟ ਵਾਂਝਾ ਰੱਖ ਰਹੇ? ਕਿਉਂ ਭੇਦਭਾਵ ਕਰ ਰਹੇ ਆ? ਔਰ ਸਾਡੇ ਵਾਲਮੀਕ ਸਮਾਜ, ਰਵਿਦਾਸੀਆ ਸਮਾਜ, ਅੰਮ੍ਰਿਤਸਰ ਬਾਬਾ ਜੀਵਨ ਸਿੰਘ ਜੀ ਦੇ ਜਿਹੜੇ ਵੰਸ਼ਜ ਰੰਗਰੇਟੇ ਸਿੰਘ ਜਾਂ ਹੋਰ ਵੀ ਸਮਾਜਿਕ ਜਿਹੜੇ ਸਮਾਜ ਦੇ ਦੱਬੇ ਕੁਚਲੇ ਵੀਰ ਨੇ, ਉਹਨਾਂ ਨਾਲ ਇਹ ਧੱਕੇਸ਼ਾਹੀਆਂ ਕਿਉਂ ਹੁੰਦੀਆਂ? ਉਹ ਸ਼ੁਰੂ ਤੋਂ ਹੁੰਦੀਆਂ ਨੇ ਤੇ ਉਹ ਸਾਨੂੰ ਸੰਘਰਸ਼ ਕਰ ਕਰਕੇ ਹੀ ਇਨਸਾਫ ਲੈਣਾ ਪੈਂਦਾ। ਕਾਹਦੇ ਬਦਲਾਅ ਆਊਗਾ? ਮਾਨ ਸਾਹਿਬ ਕਹਿੰਦੇ ਬਦਲਾਅ, ਬਦਲਾਅ ਕਦ ਆਉਣਾ?
ਇਹ ਸਰਕਾਰਾਂ ਤੁਹਾਡੇ ਨਾਲ ਕਿਉਂ ਵਿਤਕਰਾ ਕਰਦੀਆਂ?
ਇਹ ਜੀ ਇਹਨਾਂ ਦੀ ਜਿਹੜੀ ਸੋਚ ਹੈਗੀ, ਮਨੂਵਾਦੀ ਸੋਚ ਆ, ਉਹ ਇਹਨਾਂ ਕੋ ਨਹੀਂ ਦਿਮਾਗ ਚੋਂ ਕੱਢੀ ਜਾਂਦੀ। ਜਦ ਕਿ ਸਾਡੇ ਵੀ ਵਿੱਚ ਕੁਝ IAS ਅਫਸਰ, IPS ਅਫਸਰ ਜਿਹੜੇ ਕਰਕੇ ਇਹਨਾਂ ਨਾਲ ਰਲ ਕੇ MLA minister ਬਣੇ ਨੇ, ਉਹਨਾਂ ਨੂੰ ਬੇਨਤੀ ਵੀ ਤੁਸੀਂ ਤੇ ਕਮ ਸੇ ਕਮ ਆਪਣੀ ਆਵਾਜ਼ ਉਠਾਓ ਸਮਾਜ ਦੀ।
ਧਰਨਾ
ਤੁਹਾਨੂੰ ਕਿਸ ਚੀਜ਼ ਦਾ ਡਰ ਆ?
ਧਰਨਾ ਕਿੰਨੀ ਦੇਰ ਤੱਕ ਚੱਲੂਗਾ?
ਇਹ ਧਰਨਾ ਜਿੰਨੀ ਦੇਰ ਤੱਕ ਸਮੱਸਿਆਵਾਂ ਦਾ ਹੱਲ ਨਹੀਂ ਹੋਊਗਾ। ਐਸਪੀ ਸਰਦਾਰ ਹਰਪਾਲ ਸਿੰਘ ਜੀ ਆਏ ਆ, ਉਹ ਵਿਸ਼ਵਾਸ ਦਵਾਇਆ ਵੀ ਆ ਤੁਸੀਂ ਜਾਮ ਖੋਲ੍ਹ ਦਿਓ ਤੇ ਸਾਰੇ ਅਫਸਰ ਸਾਹਿਬਾਨ ਇੱਥੇ ਆ ਰਹੇ ਆ। ਜੇ ਲੋਕ ਟਾਇਲ ਲੱਗ ਰਹੀ ਆ ਤਾਂ ਉਹ ਕਿਸੇ ਤਰੀਕੇ ਨਾਲ ਨਹੀਂ ਲਾ ਰਹੇ, ਗਲੀਆਂ ਛੱਡੀ ਜਾ ਰਹੇ ਆ।
ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਤੇ ਅਗਲਾ ਕਦਮ ਕੀ ਹੋਏਗਾ ਤੁਹਾਡਾ?
ਅਗਲਾ ਕਦਮ ਜੀ ਆ ਸਾਡੇ ਸਾਰੇ ਜਿੰਨੇ ਵੀ ਆ ਸਮਾਜ ਦੇ ਕੋਰ ਕਮੇਟੀ ਦੇ ਮੈਂਬਰ ਸਾਹਿਬਾਨ ਅੱਜ ਇੱਥੇ ਇਕੱਤਰ ਹੈਗੇ ਔਰ ਸੰਗਤਾਂ ਵੀ, ਬਹੁਤ ਜਲਦ ਜੇ ਨਾ ਇਹ ਹੱਲ ਹੋਇਆ ਤੇ ਅਗਲਾ ਫੈਸਲਾ ਇੱਥੇ ਸੰਗਤ ਜੀ ਲੈ ਕੇ ਐਲਾਨ ਕੀਤਾ ਜਾਏਗਾ।
ਮੈਂ ਜੀ Jagdish Kumar Jaggu, All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਇਹ ਜਿਹੜਾ ਜੋ ਧਰਨਾ ਵਾ, ਇਹ All India Schedule Caste Federation ਦੇ ਸਾਡੇ ਪ੍ਰਧਾਨ ਨੇ ਪੰਜਾਬ ਦੇ ਗੁਰਦਿਆਲ ਸਿੰਘ ਜੀ, ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿਉਂਕਿ ਉਹਨਾਂ ਨੇ ਜਨਤਾ ਨੂੰ ਵੇਖਿਆ ਵੀ ਬੜਾ ਬੜਾ ਪਾਣੀ।
ਪੀਣ ਵਾਲਾ ਗੰਦਾ ਆ ਰਿਹਾ, ਹੋਰ ਵੀ ਬੜੀਆਂ ਇਲਾਕੇ ਦੀਆਂ ਸਮੱਸਿਆ ਆਈ ਤੇ ਅਸੀਂ ਤਾਂ ਸਮਾਜ ਦਾ ਕੰਮ ਕਰ ਗਏ, ਕਿਉਂਕਿ ਸਾਡੀ ਜਿਹੜੀ ਸੰਸਥਾ ਵਾ All India Schedule Caste Federation, ਇਹ ਸਮਾਜਿਕ ਸੰਸਥਾ, ਅਸੀਂ ਸਮਾਜ ਦਾ ਵੱਧ ਤੋਂ ਵੱਧ ਕੰਮ ਕਰਦੇ ਹਾਂ ਔਰ ਸਮਾਜ ਦੇ ਨਾਲ ਖੜ੍ਹੇ ਹੁੰਦੇ ਹਾਂ। ਸਾਨੂੰ ਕੋਈ ਵੀ ਸਮਾਜ ਨੂੰ ਕੋਈ ਮੁਸ਼ਕਲ ਆਉਂਦੀ ਆ ਤੇ ਅਸੀਂ ਪਹਿਲ ਦੇ ਆਧਾਰ 'ਤੇ ਖੜ੍ਹੇ ਹਾਂ। ਇਹਦਾ ਗੇਟ ਬਣਦਾ ਪਿਆ, 3 ਸਾਲ ਹੋ ਗਏ ਆ, ਅਜੇ ਤੱਕ ਗੇਟ ਕੰਪਲੀਟ ਨਹੀਂ ਆ। ਕਈ ਵਾਰੀ ਜੇਈ ਨੂੰ, ਐਸਡੀਓ ਨੂੰ ਕੰਪਲੇਂਟਾਂ ਕੀਤੀਆਂ, ਕਾਰਪੋਰੇਸ਼ਨ ਵਾਲਿਆਂ ਨੂੰ ਕੀਤੀਆਂ, ਪਰ ਕੋਈ ਸੁਣਵਾਈ ਨਹੀਂ ਹੋਈ। ਹੁਣ ਅਸੀਂ ਕਹਿੰਦੇ ਹਾਂ ਵੀ ਜੇ ਅਸੀਂ 15 ਮਿੰਟਾਂ ਦੇ ਵਿੱਚ ਵਿੱਚ ਇੱਥੇ ਐਸਡੀਓ ਸਾਹਿਬ ਆਏ ਨੇ, ਉਹ ਕਹਿੰਦੇ ਵੀ 15 ਮਿੰਟਾਂ ਦੇ ਵਿੱਚ ਹੁਣੇ ਕੰਮ ਸਟਾਰਟ ਕਰਾਂਗੇ। ਜੇ ਨਾ ਕੰਮ ਸਟਾਰਟ ਕਰਾਇਆ ਤੇ ਫਿਰ ਧਰਨਾ ਜਿਹੜਾ ਉਹ ਜਾਰੀ ਰਹੇਗਾ, ਚਾਹੇ ਉਹ ਸਾਨੂੰ ਟ੍ਰੈਫਿਕ ਰੋਕਣੀ ਪਵੇ, ਚਾਹੇ ਕੋਈ ਅਫਸਰ ਆਵੇ, ਪਰ ਉਹਨਾਂ ਦੀ ਮੰਨੀ ਨਹੀਂ ਜਾਏਗੀ। ਇਹਨਾਂ ਕੁਛ ਕਹਿੰਦਾ ਜੈਵਾਲ।
ਤੇ ਧਰਨਾ ਪ੍ਰਦਰਸ਼ਨ ਕੀਤਾ।
ਮੇਰਾ ਨਾਂ ਜੀ ਅਮਨ ਮੂਲ ਨਿਵਾਸੀ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ ਯੂਥ ਵਿੰਗ ਚੇਅਰਮੈਨ ਪੰਜਾਬ। ਜਿਸ ਤਰ੍ਹਾਂ ਕਿ ਆਏ ਦਿਨ ਅਸੀਂ ਦੇਖਦੇ ਪਏ ਹਾਂ, ਪ੍ਰਤੇਕ ਹੀ ਹਰ ਇਲਾਕੇ ਦੇ ਵਿੱਚ ਜਿਹੜੀ ਮੇਨ ਪ੍ਰੋਬਲਮ ਜਿਹੜੀ ਆ ਰਹੀ ਆ, ਉਹ ਪਾਣੀ ਦੀ ਆ। ਪਾਣੀ ਇੰਨਾ ਕਿ ਗੰਦਾ ਆ ਰਿਹਾ ਆ, ਜਿਸ ਤਰ੍ਹਾਂ ਕਿ ਆ ਮਕਬੂਲਪੁਰੇ ਦੇ ਜਿਹੜੇ ਇਲਾਕਾ ਨਿਵਾਸੀ ਨੇ ਅੱਜ ਇੱਕ ਜਗ੍ਹਾ ਇਕੱਠੇ ਹੋਏ ਨੇ ਸਰਕਾਰ ਦੇ ਜਿਹੜੇ ਵਿਰੋਧ ਦੇ ਵਿੱਚ। ਜਿਹੜਾ ਪਾਣੀ ਜਿਹੜਾ ਪੀਣ ਵਾਲਾ ਵਾ, ਬਿਲਕੁਲ ਹੀ ਗੰਦਾ ਆ ਰਿਹਾ ਆ। ਮੈਂ ਸਰਕਾਰ ਕੋਲ ਇੱਕੋ ਹੀ ਸਵਾਲ ਪੁੱਛਾਂਗਾ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਕੋਲ ਇੱਕੋ ਹੀ ਸਵਾਲ ਪੁੱਛਾਂਗਾ, ਤੁਸੀਂ ਜਿਹੜਾ ਇਹ ਵਾਲਾ ਪਾਣੀ ਆ ਰਿਹਾ ਵਾ, ਤੁਸੀਂ ਇੱਕ ਵਾਰੀ ਇੱਕ ਬੋਤਲ ਪੀ ਕੇ ਵਿਖਾ ਦਿਓ, ਇੱਕ ਗਲਾਸ, ਇੱਕ ਘੁੱਟ ਪੀ ਕੇ ਵਿਖਾ ਦਿਓ, ਕਿਉਂਕਿ ਇਹਨਾਂ ਹੀ ਪਾਣੀ ਦੇ ਨਾਲ ਜਿਹੜੀਆਂ ਕਿ ਬੱਚਿਆਂ ਨੂੰ ਬਿਮਾਰੀਆਂ ਲੱਗਦੀਆਂ ਪਈਆਂ। ਆਏ ਦਿਨ ਕਿਸੇ ਦਾ ਲੀਵਰ 'ਚ ਇਨਫੈਕਸ਼ਨ ਆ ਰਹੀ ਆ, ਆਏ ਦਿਨ ਮਤਲਬ ਕਿ ਉਹ ਮਤਲਬ ਕਿ ਬੋਝ ਕਿਹਦੇ 'ਤੇ ਪੈ ਰਿਹਾ? ਉਹ ਗਰੀਬ ਵਰਗ ਤੇ ਸਲਮ ਏਰੀਏ 'ਤੇ ਪੈ ਰਿਹਾ। ਜਿਸ ਤਰ੍ਹਾਂ ਹੁਣ ਇਹਨਾਂ ਦੀ ਮੁਸ਼ਕਲਾਂ, ਇੱਕ ਪਾਣੀ ਦੀ ਪ੍ਰੋਬਲਮ ਆ, ਜਿਹੜੀ ਲੋਕ ਟਾਈਲ ਲੱਗਦੀ ਪਈ ਆ ਗਲੀਆਂ ਦੇ ਵਿੱਚ, ਉਹ ਜਿਹੜਾ ਕਿ ਵਿਤਕਰੇ ਦੇ ਅਕੋਰਡਿੰਗ ਲੱਗਦੀ ਪਈ ਆ, ਕਿਸੇ ਦੀ ਗਲੀ 'ਚ ਲੱਗਦੀ ਪਈ, ਕਿਸੇ ਦੀ ਗਲੀ 'ਚ ਨਹੀਂ ਲੱਗਦੀ ਪਈ। ਤੇ ਇੱਕ ਜਿਹੜਾ ਮੈਟਰ ਹੈ ਬਿਜਲੀ ਵਿਭਾਗ ਨਾਲ ਸੰਬੰਧਿਤ ਹੈ ਹਾਈ ਵੋਲਟੇਜ ਤਾਰਾਂ ਦਾ। ਅਗਰ ਉਹ ਹਾਈ ਵੋਲਟੇਜ ਤਾਰਾਂ ਨਾਲ ਅਗਰ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਜਾਂਦਾ ਹੈ, ਉਹਦਾ ਜ਼ਿੰਮੇਵਾਰ ਕੌਣ ਆ? ਜਦੋਂ ਕਿਸੇ ਨੂੰ ਜੁਰਮਾਨਾ ਪਾਉਣਾ ਹੁੰਦਾ ਬਿਜਲੀ ਵਿਭਾਗ ਨੇ, ਕਿ ਉਦੋਂ ਤੇ ਲੱਖਾਂ ਦੇ ਹਿਸਾਬ ਨਾਲ ਜੁਰਮਾਨੇ ਪਾ ਦਿੰਦੇ ਨੇ, ਪਰ ਇਹਨਾਂ ਦੀ ਜਿਹੜੀ ਗਲਤੀਆਂ ਆ, ਜਿਹੜੀ ਹਾਈ ਵੋਲਟੇਜ ਤਾਰਾਂ ਆ, ਉਹਦੇ ਨਾਲ ਅਗਰ ਕਿਸੇ ਦਾ ਜੀਵਨ ਲੀਲਾ ਸਮਾਪਤ ਹੋ ਗਈ, ਉਦੋਂ ਸਰਕਾਰ ਨੇ ਪਤਾ ਕੀ ਕਹਿਣਾ ਕਿ 5 ਲੱਖ ਰੁਪਈਆ ਅਸੀਂ ਇਹਨਾਂ ਨੂੰ ਮੁਆਵਜ਼ਾ ਦੇ ਦਿੰਦੇ ਆ। ਤੇ ਪਰ ਜਿਹੜਾ ਕਿ ਜਿਸ ਤਰ੍ਹਾਂ ਹੁਣ ਸ਼ਹੀਦਾਂ ਦੇ ਨਾਮ ਤੇ ਜਿਹੜੇ ਗੇਟ ਦੇ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ, ਜਿਹੜੇ ਸ਼ਹੀਦਾਂ ਦੇ ਗੇਟ ਆ, ਅਸੀਂ ਕੁਝ ਮਹੀਨੇ ਪਹਿਲਾਂ ਵੀ ਸੰਬੰਧਿਤ ਗੇਟ ਦੇ ਉਸਾਰੀ ਵਾਸਤੇ ਧਰਨਾ ਲਗਾਇਆ ਸੀ। ਉਹ ਸੰਬੰਧਿਤ ਇਹਨਾਂ ਨੇ 2-4 ਦਿਨ ਕੰਮ ਸਟਾਰਟ ਕੀਤਾ ਤੇ ਫਿਰ ਉਹ ਕੰਮ ਜਿਹੜਾ ਬੰਦ ਕਰ ਦਿੱਤਾ ਗਿਆ। ਸਿਰਫ ਇਹ ਮਨੂਵਾਦੀ ਸੋਚ ਦੇ ਮਾਲਕ ਨੇ। ਪਰ ਜਿੱਥੋਂ ਤੱਕ ਵੀ ਮੈਂ ਸਮਾਜ ਨੂੰ ਵੀ ਬੇਨਤੀ ਕਰਦਾ, ਜਿਸ ਤਰ੍ਹਾਂ ਮਕਬੂਲਪੁਰੇ ਨਿਵਾਸੀ ਨੇ, ਅਗਰ ਪ੍ਰਤੇਕ ਘਰ ਦੇ ਵਿੱਚ ਇੱਕ ਇੱਕ ਮੈਂਬਰ ਵੀ ਨਿਕਲਦਾ ਨਾ, ਤੇ ਪੂਰਾ ਹਾਈਵੇ ਜਾਮ ਹੋ ਜਾਣਾ ਸੀ। ਸਾਡੀ ਮਜਬੂਰੀ, ਸਾਡੀ ਗਲਤੀਆਂ ਕੀ ਆ, ਅਸੀਂ ਆਪਣੇ ਘਰਾਂ ਦੇ ਵਿੱਚੋਂ ਨਹੀਂ ਨਿਕਲਦੇ। ਅੱਜ ਅਸੀਂ ਆਪਣੇ ਬੱਚਿਆਂ ਦੀ ਰਖਵਾਲੀ ਵਾਸਤੇ ਜਿਹੜਾ ਪਾਣੀ ਪੀਣ, ਜਿਹੜਾ ਉਹੀ ਆਪਣਾ ਪਾਣੀ ਜਿਹੜਾ ਪੀਣ ਵਾਲਾ ਆ, ਉਹ ਸਾਫ਼ ਨਹੀਂ ਗੌਰਮੈਂਟ ਕੋਲ ਲੈ ਸਕਦੇ, ਤੇ ਆਪਾਂ ਹੋਰ ਅਧਿਕਾਰ ਕੀ ਲਵਾਂਗੇ? ਇਸ ਕਰਕੇ ਪ੍ਰਤੇਕ ਘਰ ਚੋਂ ਇੱਕ ਇੱਕ ਮੈਂਬਰ ਜ਼ਰੂਰ ਨਿਕਲੋ ਆਪਣੇ ਪਰਿਵਾਰਾਂ ਦੇ ਨਾਲ, ਕਿਉਂਕਿ ਇਹ ਤੁਹਾਡੀ ਜ਼ਿੰਦਗੀ ਦੀ ਸੁਰੱਖਿਆ ਦਾ ਸਵਾਲ ਹੈ। ਸਰਕਾਰਾਂ ਨੇ ਸਾਨੂੰ ਕੁਝ ਨਹੀਂ। ਅਗਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਸੰਵਿਧਾਨ ਤੁਸੀਂ ਆਰਟੀਕਲ 19 ਦਾ ਅਧਿਕਾਰ ਜਿਹੜਾ ਇਹਨਾਂ ਦੇ ਲਾਗੂ ਜਿਹੜਾ ਬਾਬਾ ਸਾਹਿਬ ਨੇ ਕੀਤਾ ਆ, ਉਹਦੇ ਅਧਿਕਾਰ ਦੀ ਵਰਤੋਂ ਕਰੋਗੇ ਫਿਰ ਹੀ ਤੁਹਾਨੂੰ ਹੱਕ ਮਿਲਣੇ ਆ, ਨਹੀਂ ਤੇ ਘਰ ਬੈਠੇ ਕੋਈ ਹੱਕ ਨਹੀਂ ਮਿਲਣੇ। ਤੇ ਅਸੀਂ ਆਪਣੇ ਮੋਰਚੇ ਵੱਲੋਂ, ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਵੱਲੋਂ ਇਲਾਕਾ ਨਿਵਾਸੀਆਂ ਨੂੰ, ਜੱਗੂ ਪ੍ਰਧਾਨ ਜੀ ਨੂੰ, ਗੁਰਦਿਆਲ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਅਗਰ ਤੁਸੀਂ ਸਾਨੂੰ ਕਹੋਗੇ ਇੱਥੇ 5 ਦਿਨ ਵੀ ਬਹਿਣਾ, ਅਸੀਂ 5 ਦਿਨ ਵੀ ਬਵਾਂਗੇ। ਪਰ ਸਾਡੀ ਬੇਨਤੀ ਹੈ ਕਿ ਜਿਹੜਾ ਕਿ ਧਰਨਾ ਜਦੋਂ ਕਿਸੇ ਤੇ ਲਗਾਇਆ ਜਾਂਦਾ ਵਾ, ਉਹਦੀ ਜਿਹੜੀ ਇੱਕ ਰੂਪਰੇਖਾ ਤਿਆਰ ਕੀਤੀ ਜਾਂਦੀ, ਉਸ ਨੂੰ ਜ਼ਰੂਰ ਤਿਆਰ ਕੀਤਾ ਜਾਵੇ, ਇਸ ਮੁਸ਼ਕਲਾਂ ਦਾ ਹੱਲ ਕਰਾ ਕੇ ਫੇਰ ਹੀ ਉੱਠਿਆ ਜਾਵੇ। ਜੈ ਭੀਮ, ਜੈ ਸਾਹਿਬ।
ਇਸ ਤਰ੍ਹਾਂ ਜੀ, ਇਹ ਮਕਬੂਲਪੁਰੇ ਏਰੀਏ ਦੇ ਲੋਕ ਨੇ, ਇਹ ਸਾਰੇ ਇੱਥੇ ਚੌਂਕ 'ਚ ਇਕੱਠੇ ਆ ਕੇ ਇਹਨਾਂ ਦੀਆਂ ਟੂਟੀਆਂ 'ਚ ਪਾਣੀ ਗੰਦਾ ਆ ਰਿਹਾ। ਉਹਦੇ ਸਬੰਧ ਦੇ ਵਿੱਚ ਜਿਹੜੇ ਆ SDO ਸਾਹਿਬ ਤੇ ਐਕਸੀਅਨ ਸੰਬੰਧਿਤ ਕਾਰਪੋਰੇਸ਼ਨ ਦੇ, ਉਹ ਪਹੁੰਚ ਗਿਆ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਆਓ, ਤੁਹਾਨੂੰ ਜਿੱਥੇ ਵੀ ਪ੍ਰੋਬਲਮ ਹੈਗੀ ਆ, ਅਸੀਂ ਨਾਲ ਚੱਲ ਕੇ ਤੁਹਾਡੀ ਪ੍ਰੋਬਲਮ ਸੋਲਵ ਕਰਾਉਂਦੇ ਆ। ਉਹ ਹੁਣ ਮਸਲਾ ਇਹਨਾਂ ਦਾ ਸੋਲਵ ਹੋ ਚੱਲਿਆ ਵਾ। ਇੱਕ ਇਹਨਾਂ ਦਾ ਮਸਲਾ ਹੈਗਾ PWD ਦਾ, ਜਿਹੜੀਆਂ ਸੀਮੈਂਟਡ ਟਾਇਲ ਜਿਹੜੀਆਂ ਲੱਗ ਰਹੀਆਂ ਨੇ, ਉਹ ਕਹਿੰਦੇ ਵੀ ਮਾੜੀ ਕੁਆਲਿਟੀ ਦੀਆਂ ਨੇ। ਉਹ ਵੀ ਐਕਸੀਅਨ ਸਾਹਿਬ ਨਾਲ ਗੱਲ ਹੋ ਗਈ ਆ, ਐਕਸੀਅਨ ਸਾਹਿਬ ਨੇ SDO ਸਾਹਿਬ ਨੂੰ ਭੇਜਣ ਲੱਗੇ ਆ, ਉਹ ਵੀ ਮਸਲਾ ਹੁਣੇ ਹੱਲ ਹੋ।